ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਨੱਥੂ ਕੇ। ਸਰਹਾਲੀ ਤੋਂ ਦੋਸਤੋ ਇੱਕ ਸੜਕ ਪੱਟੀ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ ਆਉਂਦਾ ਤੇ ਆਮੋ ਸਾਹਮਣੇ ਪਿੰਡ ਆ ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ। ਇਹ ਪਿੰਡ ਬਿਲਕੁਲ ਨਜ਼ਦੀਕ ਨਾਲ ਨਾਲ ਲੱਗਦੇ ਆ। ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਵੀਰ ਕੰਮ ਕਰਦਾ ਤੇ ਪਸ਼ੂ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਦਿਖਾਏ ਆ ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਵੈਸੇ ਨਾਗ ਆਪਾਂ ਤੁਹਾਨੂੰ ਟੋਟਲ ਛੇ ਦਿਖਾਉਣੇ ਆ। ਮੱਝਾਂ ਸੂਈਆਂ ਸਵਾਈਆਂ ਵੀ ਦਿਖਾਉਣੀਆਂ, ਵਿੱਚ ਗੱਭਣ ਪਸ਼ੂ ਵੀ ਆ। ਤਕਰੀਬਨ ਦੋ ਜਿਹੜੀਆਂ ਮੱਝਾਂ ਦਿਖਾਉਣੀਆਂ ਦੋਸਤੋ ਇਹ ਗੱਭਣ ਆ, ਇੱਕ ਬੂਰੀ ਮੱਝ ਦਿਖਾ ਦਿਆਂਗੇ, ਕਾਫੀ ਭੈਣ ਭਰਾ ਸੱਜਣ ਵੀਰ ਸ਼ੌਂਕ ਰੱਖਦੇ ਆ। ਬੂਰੀ ਇਹ ਝੋਟੀ ਦਿਖਾਵਾਂਗੇ, ਠੀਕ ਹੈ ਜੀ, ਗੱਭਣ, ਤੇ ਇੱਕ ਵੱਡੀ ਮੱਝ ਗੱਭਣ ਦਿਖਾਵਾਂਗੇ ਦੂਜੇ ਨੰਬਰ ਤੇ। ਇੱਕ ਮੈਂ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਵੈੜ ਸੂਈ ਸਵਾਈ ਆ ਕੋਈ ਪੱਚੀਆਂ ਤੋਂ ਅਠਾਈਆਂ ਕੁ ਦਿਨਾਂ ਦੀ। ਇੱਕ ਵੈੜ ਇੱਧਰ ਤੁਸੀਂ ਵੇਖੋਗੇ ਸਾਹੀਵਾਲ ਅੰਗ ਦੇ ਵਿੱਚ, ਇਹ ਗੱਭਣ ਆ, ਤਿਆਰੀ ਤੇ ਆ।
ਇਹ ਠੰਡੀ ਸੀ ਬੜੀ ਆ।
ਸੋ ਸੀਲ ਠੰਡੀ ਧੀਰੀ ਆ, ਬਾਕੀ ਪ੍ਰੋਪਰ ਵੀਡੀਓ ਦੇ ਵਿੱਚ ਆਪਾਂ ਤਸੱਲੀ ਕਰਵਾ ਦਿਆਂਗੇ। ਲੰਬਾ ਧੁੰਨ, ਬੰਨ, ਗਲ ਕੰਬਲ, ਸੋ ਸਾਹੀਵਾਲ ਅੰਗ ਦੇ ਵਿੱਚ ਆ। ਬਾਕੀ ਧੀਰੀ ਧੂਰੀ ਤੁਸੀਂ ਆ ਦੇਖ ਹੀ ਰਹੇ ਜੇ, ਠੀਕ ਆ।
ਹਾਂ,
ਸੋ ਬਾਕੀ ਜਦੋਂ ਆਪਾਂ ਇਸ ਵੈੜ ਦੀ ਡਿਟੇਲ ਤੇ ਆਏ, ਪ੍ਰੋਪਰ ਤੁਹਾਨੂੰ ਇਨਫੋਰਮੇਸ਼ਨ ਦਵਾਂਗੇ।
ਆਵਾਂ ਇਦਾਂ ਹੀ ਬੈਠਾ ਰਹੇ।
ਤਰੀਕ ਅੱਜ ਦੋਸਤੋ ਨੋਟ ਕਰ ਲਓ ਤੁਸੀਂ, ਅਠਾਈ ਅਪ੍ਰੈਲ ਨੂੰ ਆਪਾਂ ਕਵਰੇਜ ਕਰਦੇ ਪਏ ਆ ਤੇ ਸਮਾਂ ਕੋਈ ਮਾਰਨਿੰਗ ਤੇ ਸਾਢੇ ਕੁ ਦਸ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਹਾਂਜੀ ਹਾਂਜੀ, ਬੜੀ ਕਿਰਪਾ ਮਾਲਕ ਦੀ।
ਅੱਛਾ ਵੀਰ ਕੁਲਦੀਪ ਸਿੰਘ, ਅੱਜ ਟੋਟਲ ਆਪਣੇ ਕੋਲ ਨਗ ਜਿਹੜੇ ਪੰਜ ਕੇ ਗਏ ਆ?
ਹਾਂਜੀ, ਪੰਜ ਤਿੰਨ ਮੱਝਾਂ ਦੇ ਦੋ ਗਾਵਾਂ।
ਠੀਕ ਆ, ਵੀ ਮਾਲ ਸੋਇਆ ਸਵਾਇਆ ਵੀ ਹੈ ਤੇ ਗੱਭਣ ਵੀ ਆ, ਹਨਾ?
ਹਾਂਜੀ ਹਾਂਜੀ, ਦੋ ਮੱਝਾਂ ਗੱਭਣੀਆਂ, ਇੱਕ ਮੱਝ ਸੂਈ ਆ ਤੇ ਗਾਂ ਵੀ ਇੱਕ ਗੱਭਣਾ ਤੇ ਇੱਕ ਸੂਈ।
ਆ ਠੀਕ ਆ ਜੀ, ਠੀਕ ਆ। ਅੱਛਾ ਵੀਰੇ ਕੁਲਦੀਪ, ਚਲੋ ਕਈ ਭਰਾ ਆਪਣੀ ਨਾਲ ਆਨਲਾਈਨ ਸੌਦਾ ਕਰ ਲੈਂਦੇ ਆ ਕਈ ਵਾਰ, ਉਹਨਾਂ ਤੇ ਆਪਾਂ ਜੋ ਵੀ ਮਤਲਬ ਕਿ ਚੀਜ਼ ਆਪਾਂ ਵੇਖੀ ਹੈ, ਜਿਹੜੇ ਪਸ਼ੂ ਚੋਏ ਚਵਾਏ ਆ ਉਹਨਾਂ ਦੀ ਚੋਣ ਚਵਾਈ ਦੀ ਤਸੱਲੀ ਹੈ, ਜਿਹੜੇ ਟਿੱਪ ਕੇ ਜਾਂ ਭਾਰ ਪਿੱਛੇ ਤੋਂ ਰਹੇ ਤਾਂ ਪੂਰੀ ਤਸੱਲੀ ਹੈ।
ਹਾਂਜੀ ਹਾਂ ਹਾਂਜੀ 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 ਹਾਂਜੀ।
ਆਨਲਾਈਨ ਜਿਹੜੇ ਵੀਰ ਕੋਈ ਸੌਦਾ ਕਰਦਾ, ਜਿਹੜਾ ਚਲੋ ਇੱਥੇ ਆਣ ਕੇ ਤਸੱਲੀ ਕਰੂਗਾ ਉਹਨੇ ਆਪਣੀ ਕਰ ਹੀ ਲੈਣੀ ਹੈ।
ਹਾਂ ਨਹੀਂ ਉਹ ਤਾਂ ਠੀਕ ਹੈ, ਜੋ ਦੱਸਾਂਗੇ ਨਿਕਲੂ ਉਹੀ ਹੀ।
ਠੀਕ ਹੈ ਬਈ,
ਹਾਂ, ਆਪਾਂ ਅੱਗੇ ਵੀ ਹਰ ਵੀਡੀਓ 'ਚ ਆਖ ਦਿੰਦੇ ਆ ਵੀ ਜਿਹੜਾ ਥਣ ਵੱਧ ਘੱਟ ਅਗਲੇ ਨੂੰ ਪਹਿਲੋਂ ਦੱਸਾਂਗੇ ਵੀ ਕਰਨ ਵੱਧ ਘੱਟ ਹੈਗਾ।
ਹਾਂ ਆ ਬਿਲਕੁਲ ਲੈ ਵੀ
ਹਾਂ, ਤੇ ਜਿਹੜੀ ਤਿੱਪਣ ਤਪਾਉ ਆਪਾਂ ਨੇ ਤਿੱਪ ਕੇ ਲਿਆਂਦੀ ਹੈ, ਜੇਕਰ ਐਦਾਂ ਮੰਗਾ ਲੂ ਆਪਦਾ ਆਪਦਾ ਘਰੇ ਜਾ ਕੇ ਤੇ ਤਿੱਪ ਲੈ ਹਨੀ।
ਚਲੋ ਠੀਕ ਆ। ਲਓ ਵੀ ਇੱਕ ਸ਼ੁਰੂਆਤ ਦੋਸਤੋ ਪਹਿਲੇ ਨੰਬਰ ਤੇ ਬੂਰੀ ਝੋਟੀ ਤੋਂ ਕਰ ਲਵਾਂਗੇ।
ਹਾਂ,
ਮੀਡੀਅਮ ਹਾਈਟ ਦੇ ਵਿੱਚ ਆ, ਨਾ ਬਹੁਤੀ ਵੱਡੀ ਹੈ ਤੇ ਨਾ ਹੀ ਛੋਟੀ ਆ, ਵਿਚਲਾ ਮੇਲ ਆ। ਤੇ ਵੀਰ ਕੁਲਦੀਪ, ਕੀ ਵੇਰਵਾ ਇਹਦਾ, ਸੂਆ ਕਿੰਨਵਾਂ ਸੂਣ ਵਾਲੀ ਆ?
ਦੂਜਾ ਸੂਆ ਹੈ।
ਦੂਸਰਾ ਸੂਆ, ਸੋ ਤਿਲਾਂ ਵਾਲੀ ਬੂਰੀ ਆ ਗਈ ਹਨਾ।
ਹਾਂ, ਦਿਨ ਉਦਾਂ ਪੰਦਰਾਂ ਵੀਹ ਲੈ ਜੂਗੀ।
ਹਾਂ ਲਓ ਵੀ ਕਰੋ ਚੈੱਕ।
ਹਾਂ, ਅਵੇ ਲਾਏ ਪਈ ਆ।
ਸੋ ਪੰਦਰਾਂ ਤੋਂ ਵੀਹ ਕੁ ਦਿਨ ਦਾ ਸਮਾਂ ਲੈ ਜੂ।
ਹਾਂ, ਪੰਦਰਾਂ ਤੋਂ ਵੀਹ ਇੱਥੇ ਲੈ ਲਓ।
ਲਓ ਵੀ ਪੰਦਰਾਂ ਵੀਹ ਕੁ ਦਿਨ ਦਾ ਸਮਾਂ ਲੈਂਦੀ ਆ। ਬਾਕੀ ਢਿੱਲ ਢੁੱਲ ਲੇਵੇ ਦੀ ਕਾਫੀ ਆ ਹਨਾ।
ਹਾਂ ਹਾਂ, ਦੁੱਧ ਚੰਗਾ ਭਰਾਇਆ ਪਹਿਲਾਂ ਨੇ।
ਸੋ ਸੂਆ ਦੂਜਾ ਹੀ ਹਨਾ।
ਹਾਂਜੀ ਹਾਂ, ਦੂਜਾ ਸੂਆ।
ਲਓ ਵੀ ਸੂਆ ਦੂਜਾ ਹੀ ਸੂੰਦੀ ਆ ਤੇ ਦਿਨ ਹਜੇ ਖੁੱਲੇ ਡੋਲੇ ਲੈ ਜੂ ਕਰਮਾਂ ਵਾਲੀ। ਸੋ ਉਹ ਵੀ ਚੰਗੀ ਗੱਲ ਆ ਵੀ ਜਿਹੜਾ ਪਸ਼ੂ ਜਿੰਨਾ ਕੁ ਬਣਨਾ ਚਾਹੀਦਾ ਬਣ ਕੇ ਤਿਆਰ ਹੋ ਜਾਊਗਾ। ਮੱਥੇ ਬੱਲ, ਬਾਕੀ ਪੂਰਾ ਵਜਨ ਵੇਟ ਆ, ਠੀਕ ਆ। ਹਾਈਟ ਮੀਡੀਅਮ ਆ, ਵਜਨ ਵਟਾ ਪੂਰਾ।
ਆਹ ਦੇਖੋ। ਸੋ ਮਾਰਕਿੰਗ ਦੀ ਗੱਲ ਕਰੀਏ, ਮਗਰਲੇ ਪੈਰ ਤਕਰੀਬਨ ਮਾਰਕਿੰਗ ਦੇ ਵਿੱਚ ਆ। ਬਾਕੀ ਵਜਨ weight ਬਹੁਤ ਆ, ਗੋਲਡਨ ਕੰਬਲੀ ਆ। ਸਿੰਘ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਈਏ। ਕੁਲਦੀਪ ਭਾਈ ਐਨੂੰ ਮੂੰਹ ਕਰ ਦਿਓ ਮਾੜਾ ਜਿਹਾ। ਆਹ ਦੇਖੋ ਜੀ, ਠੀਕ ਆ। ਸੋ ਠੋਡੀ ਮੁੱਛ ਬੱਗੀ ਆ ਗਈ ਇੱਕ ਪਾਸੇ, ਠੀਕ ਆ ਜੀ, ਗੋਲ ਸਿੰਘ ਆ ਗਿਆ। ਸੋ ਇਹ ਢਾਂਚਾ
ਬਾਕੀ ਥਣ ਥੁਣ ਚੰਗਾ ਮੋਠ ਵਾਲਾ ਲੱਗਾ।
ਹਾਂ।
ਹਾਂ,
ਸੋ ਹਜੇ ਦੋਸਤੋ ਲਾਉਣਾ ਬਣਾਉਣਾ ਕਰਮ ਵਾਲੀ ਨੇ ਸ਼ੁਰੂ ਕਰ ਦੇਣਾ, ਕੋਈ ਦੋ ਪੰਜਾਂ ਦਿਨਾਂ ਦੇ ਵਿੱਚ ਲਾਏ ਬਣਾਏ ਪੈ ਜਾਊਗੀ। ਸੋ ਬਿਲਕੁਲ ਅੱਗੋਂ ਤੁਸੀਂ ਵੇਖੋਗੇ ਢਿੱਲ ਲੜਾਂ ਲੁੜਾਂ ਤੋਂ ਵੀ ਧੁੰਨ ਤੋਂ ਸਟਾਰਟ ਹੋ ਕੇ ਬੈਕ ਸਾਈਡ ਨੂੰ ਲੇਵਾ ਕੱਢੂਗੀ। ਪੁੱਠਾ ਪਾਠਾ ਬਹੁਤ ਸੋਹਣਾ ਚੌੜਾ ਤੇ ਪੂਰੀ ਰਾਜੀ ਆ, ਵਜਨ ਵੱਟਾ ਪੂਰਾ, ਠੀਕ ਆ। ਸੋ ਬੂਰੀ ਝੋਟੀ ਆ, ਦੂਜਾ ਸੂਆ।
ਟਿੱਪਣ ਤੁੱਪਣ ਬੜੀ ਓਕੇ
ਸੋ ਟਿੱਪਣ ਟੁੱਪਣ ਵੀ ਐਨ ਵਾਰੀ ਪੂਰੀ ਫਿਰ, ਠੀਕ ਆ।
ਓਕੇ ਓਕੇ ਆ। ਹਾਂ, ਥਣ ਥੁਣ ਚੰਗਾ ਬਣਾਊਗੀ ਮੋਠ ਵਾਲਾ।
ਹਾਂ ਨਹੀਂ, ਥਾਣਾ ਥੂਣਾ ਵਾਲੇ ਪਾਸੋਂ ਜਿੰਨੀ ਵੀ ਆ ਸਾਫ ਆ।
ਹਾਂ, ਡੇਢ ਇੱਥੇ ਖੜੂਗੀ, ਪੰਦਰਾਂ ਲੈ ਜੇ ਵੀਹ ਲੈ ਜੇ, ਪੰਦਰਾਂ ਇੱਥੇ।
ਥੋੜਾ ਥੋੜਾ ਲਾਉਣਾ ਸਟਾਰਟ ਕਰਤਾ ਹਨਾ।
ਹਾਂ ਹਾਂ ਕਰਤਾ ਵਾ।
ਹਾਂ, ਸੋ ਲਾਏ ਬਣਾਏ ਪੈਣਾ ਸ਼ੁਰੂ ਦੋਸਤੋ ਹੋ ਗਈ ਆ।
ਬਾਕੀ ਚਮੜੀ ਚਮੜੀ ਵਾਲੀ ਪਤਲੀ ਆ, ਬਾਕੀ ਸਾਰੀ ਚੰਗੀ ਆ।
ਹਾਂ, ਸੋ ਸਕਿਨ ਸਕੂਨ ਬਿਲਕੁਲ ਪਤਲੀ ਕਰਮ ਵਾਲੀ ਦੀ, ਠੀਕ ਆ।
ਹਾਂ ਹਾਂ,
ਤੇ ਵੇਖੋਗੇ ਤੁਸੀਂ ਬਿਲਕੁਲ ਪਤਲੀ ਆ ਤੇ ਪੂਛ ਵੀ ਜਿਹੜੀ ਆਪਾਂ ਗੱਲ ਕਰਦੇ ਨੇ ਵੀ ਬਿਲਕੁਲ ਨਰਮ ਤੇ ਬਿਲਕੁਲ ਕੂਲੀ। ਤੇ ਇਹ ਕੁਲਦੀਪ ਵੀਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੇ ਸੰਧੂ ਸਾਹਿਬ ਜੇ ਹੁੰਦੀ ਤਿਆਰ ਆ ਫਿਰ ਤੇ ਭਾਵੇਂ ਲੱਖ ਦੀ ਦੇ ਦਿੰਦੇ, ਹੁਣ ਨੱਬੇ ਹਜ਼ਾਰ ਦੇ ਦਾਂਗੇ।
ਆ ਆ ਵੀ ਚਲੋ ਉਹੀ ਕੋਈ ਦਸ ਪੰਦਰਾਂ ਪੰਦਰਾਂ ਅਠਾਰਾਂ ਦਿਨ ਪਿਆ ਸਮਾਂ ਜੇ, ਤਾਂ ਪੰਦਰਾਂ ਵੀਹ ਦਿਨ ਸਾਂਭਣੀ ਪੈਣੀ ਹੈ।
ਹਾਂ ਹਾਂ, ਦਸ ਕੁ ਦਿਨ ਸਾਹਮਣੇ ਪੈਣੀ ਆ, ਪੰਦਰਾਂ ਦਿਨ। ਹੂੰ ਹਾਂ, ਨੱਬੇ ਹਜ਼ਾਰ ਛੱਡਾਂਗੇ।
ਅੱਜ ਨੱਬੇ, ਇੱਕ ਘੱਟ ਨੱਬੇ।
ਹਾਂ, ਹਜ਼ਾਰ ਛੱਡ ਦਾਂਗੇ।
ਲਓ ਵੀ ਇੱਕ ਘੱਟ ਨੱਬੇ ਦੀ ਹੈ।
ਬਾਕੀ ਹੈ ਬਹੁਤ ਜ਼ਿਆਦਾ ਚੰਗੀ ਆ, ਜੇ ਕੱਟੀ ਕੁੱਟੀ ਦੇ ਤੇ ਫਿਰ ਤੇ ਗਿਆ।
ਹਾਂ ਨਹੀਂ ਫਿਰ ਤਾਂ ਗੱਲਾਂ ਸੋਨੇ ਤੇ ਸੁਹਾਗੇ ਵਾਲੀ ਹੋ ਜੇ।
ਹਾਂ, ਬਸ ਬਸ ਬਸ, ਉਹ ਤੇ ਗੱਲ ਆ।
ਲਓ ਵੀ ਕੱਟੀ ਪਾ ਕੇ ਤੇ ਚਲੋ
ਤੇ ਦੁੱਧ ਵੀ ਦਸਾਂ ਤੋਂ ਬਾਹਰ ਕੱਢੂਗੀ, ਪਹਿਲਾਂ ਨੇ ਦਸ ਗਿਆਰਾਂ ਕੱਢਿਆ ਵਾ।
ਨਾ।
ਬਾਕੀ ਢਿੱਲਾਂ ਬੜੀਆਂ ਵਾ, ਆਵੇ ਸਾਰੀਆਂ ਢਿੱਲਾਂ ਤੇ।
ਹਾਂ ਉਹ ਲਾਣੇ ਘਰਾਣੇ ਆ, ਚਲੋ ਬੋਰੀਆਂ ਬਾਰੀਆਂ ਦਾ ਵੈਸੇ ਵੀ ਚਲੋ ਪਿਛੋਕੜ ਚੰਗਾ ਰਿਹਾ ਤੇ ਚਲੋ ਗਿਆਰਾਂ ਬਾਰਾਂ ਲੀਟਰ ਦੁੱਧ ਆਂਦਾ ਵੀ ਕੀ ਹੈ ਇਹਨੂੰ।
ਹਾਂ, ਇੱਧਰ। ਹੂੰ ਹਾਂ ਹਾਂ,
ਬਾਕੀ ਢਿੱਲ ਪਤਾ ਨਹੀਂ ਕਿੰਨਾ ਕੁ ਬਣ ਕੇ ਤਿਆਰ ਹੋਵੇ ਕਰਮਾਂ ਦੀ, ਠੀਕ ਆ ਜੀ।
ਬਸ ਬਸ,
ਸੋ ਆਂਦੇ ਵੀ ਬਣ ਬਣ ਕਮਲੀ ਹੋਊਗੀ। ਉਹ ਗੱਲਬਾਤ ਆ ਵੀ ਨੱਬੇ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਮਾਨਤਾਨ ਹੋ ਜਾਊਗਾ।
ਆ ਹਜ਼ਾਰ ਮਾਨਤਾਨ ਕਰ ਦਿਆਂਗੇ।
ਸੋ ਕਰ ਲਿਓ ਦੋਸਤੋ ਸੰਪਰਕ। ਬੂਰੀ ਇਹ ਝੋਟੀ ਆ, ਦੂਜਾ ਸੂਆ। ਇੱਧਰ ਸੈਕਿੰਡ ਨੰਬਰ ਤੇ ਕੁਲਦੀਪ ਵੀਰ ਆ ਆਪਣੇ ਕੋਲ ਵੱਡੀ ਇੱਕ ਹਾਈਟ ਕੱਦ ਦੇ ਵਿੱਚ ਮੈਂ ਆ ਗਈ ਆ।
ਹਾਂਜੀ, ਇਹ ਵੀ ਹਫਤਾ ਲੈ ਜੂਗੀ।
ਇੱਕ ਇੱਕ ਮੱਝ ਘਰੋਂ ਸੇਲ ਕੀਤੀ ਸੀ ਜਿਹੜੀ ਬੜੀ ਵੱਡੀ, ਜਿਹਨੂੰ ਆਪਾਂ ਕਿਹਾ ਸੀ ਵੀ ਕੋਠੇ ਜਿੱਡੀ ਆ, ਹੈਂ ਆ ਉੱਨੀ ਇੱਕੀ ਦਾ, ਪਰ ਉਹਦਾ ਬਹੁਤ ਹੀ ਵੱਡੀ ਸੀ, ਪਰ ਐਂ ਲੱਗਦਾ ਵੀ ਜਿਵੇਂ ਨਾ ਹਾਈਟ ਕੱਦ ਇੱਕੋ ਜਿਹੇ ਹੁੰਦੇ ਆ, ਵੀ ਮੱਝਾਂ ਦੇ ਵਿੱਚ ਪੂਰਾ ਵੱਡਾ ਕੱਦ ਇਹਦਾ।
ਹਾਂ ਆ ਉਹਦੇ ਉਹਦੇ ਜਿੱਡੀ ਆਪਣਾ ਤਾਂ ਉੱਨੀ ਇੱਕੀ ਦਾ ਹੀ ਫਰਕ ਹੋਣਾ ਉਹਦੇ ਨਾਲੋਂ। ਹਾਂ, ਉਹ ਬਹੁਤ ਹੀ ਜ਼ਿਆਦਾ ਵੱਡੀ ਹੈ। ਇਹ ਵੀ ਹੁਣ ਸਾਰੀਆਂ ਮੱਝਾਂ ਨਾਲੋਂ ਵੱਡੀ ਆ। ਹਾਂ, ਸੂਆ ਤੀਜਾ ਸੂਗੀ।
ਇਹ ਕਿੰਨਵਾਂ ਸੂਆ ਸੂੰਦੀ ਗਾਂ? ਤੀਜਾ ਸੂਆ ਸੂਗੀ, ਠੀਕ ਆ।
ਹਾਂ,
ਦਿਨ ਵੈਸੇ ਤਿਆਰੀ ਤੇ ਹੀ ਆ ਹਜੇ ਵੀ।
ਹਫਤਾ ਲੈ ਜੂਗੀ। ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਭਰਾਉਂਦੀ ਆ।
ਲਓ ਵੀ ਸੋ ਇੱਕ ਹਫਤਾ ਦੋਸਤੋ ਸਮਾਂ ਹਜੇ ਕੱਢ ਜੂਗੀ ਆਰਾਮ ਨਾਲ, ਠੀਕ ਆ।
ਹਾਂ, ਆਹ ਢਿੱਲਾਂ ਸਾਰੀਆਂ ਵੀ ਕੱਢਨੇ ਆ। ਤੇ ਬਾਕੀ ਥਣ ਬਹੁਤ ਜ਼ਿਆਦਾ ਚੰਗਾ ਵਾ।
ਆਹ ਦੇਖੋ,
ਆਵੇ ਥਣ ਤੇ ਮੋਠ ਵਾਲਾ ਸੀ, ਇਹ ਲੱਗਾ ਹੈ।
ਹਾਂ ਬਾਕੀ ਵੇਖੋ, ਠੀਕ ਆ।
ਆਵੇ। ਹੂੰ
ਸੋ ਲੇਵਾ ਹਜੇ ਭਰਨਾ, ਭਰ ਭੁਰ ਕੇ ਲੇਵਾ ਨਖੇੜ ਹੋਰ ਕੱਢ ਆਊਗੀ ਥਣਾ ਦਾ, ਗੈਪ ਗੂਪ ਚੰਗਾ ਨਿਕਲ ਆਊਗਾ।
ਹੂੰ
ਬਾਕੀ ਬੁੱਤ ਬੱਤ ਚੰਗਾ
ਚਵਾਈ ਚੁਈ ਇੰਨੀ ਜ਼ਿਆਦਾ ਚੰਗੀ ਨਿਕਲੂ, ਇੱਕ ਬਣੇ ਮੈਂ ਮੋਟਰ ਹੀ ਛੱਡ ਲੈਣਾ ਤੇ ਇੱਕ ਬਣੇ ਨੂੰ ਚੋ ਲੈਣਾ, ਇੰਨੀ ਤਿੱਪਣ ਆਈ ਆ।
ਆ। ਤਾਂ ਬਾਕੀ ਕੋਈ ਕਿਸੇ ਰਕਮ ਦੀ ਇਹਦੇ ਵੀ ਕੋਈ ਸਮੱਸਿਆ ਨਹੀਂ ਵੇਖਣ ਦੇ ਵਿੱਚ ਆਈ ਕਿਸੇ ਰਕਮ ਦੀ, ਹਨਾ, ਪਿੱਛੇ ਪੁੱਛੇ ਦੀ, ਠੀਕ ਆ ਜੀ।
ਨਾ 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 ਨਾ, ਕੋਈ ਕੋਈ ਗੱਲ ਨਹੀਂ।
ਸੋ ਦੋਸਤੋ ਵਾਰ-ਵਾਰ ਪੁੱਛ ਕੇ ਬਿਲਕੁਲ ਅੱਗੋਂ ਜਾਣਕਾਰੀ ਲੈ ਕੇ ਦੇਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਕੋਈ ਵੀ ਭਰਾ ਆਨਲਾਈਨ ਸੌਦਾ ਕਰਦਾ, ਠੀਕ ਹੈ ਬਈ।
ਇਹ ਜੋੜੀ ਹੁਣੇ ਹੀ ਆਈ, ਇਹ ਜੋੜੀ ਹੁਣੇ ਆਈ ਤੁਰੀ ਹਲੇ। ਹਾਂ,
ਬਾਕੀ ਇਹਦਾ ਢਾਂਚਾ ਤੁਸੀਂ ਚੈੱਕ ਕਰੋ, ਲੰਬਾਈ ਚੈੱਕ ਕਰੋ, ਕੱਦ ਵੱਡਾ, ਠੀਕ ਆ ਬਈ।
ਕੱਦ ਕੁੱਦ ਬਹੁਤ ਵੱਡਾ ਵਾ। ਹਾਂ,
ਸੋ ਤੀਜਾ ਕਸੂਆ ਇਸ ਮੱਝ ਨੇ ਸੂਣਾ।
ਸੋ ਹਫਤਾ ਕੁ ਹਜੇ ਸਮਾਂ ਲੈਂਦੀ ਆ, ਠੀਕ ਆ ਜੀ। ਬਾਕੀ ਚੱਡੇ ਲੇਵੇ ਤੋਂ ਤੁਸੀਂ ਇੱਕ ਆਈਡੀਆ ਵੀ ਲਾ ਜਾਓਗੇ, ਇੱਕ ਹਫਤਾ ਹਜੇ ਸਮਾਂ ਕੱਢ ਜੂਗੀ ਆਰਾਮ ਨਾਲ।
ਹੂੰ
ਬੁੱਤ ਬੱਤ ਚੰਗਾ ਮੈਂ ਤਾਂ, ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ। ਕੁਲਦੀਪ ਭਾਈ ਅੱਗੋਂ ਇੱਕ ਵਾਰੀ ਹੋਰ ਘੁਮਾ ਦਿਆ ਜੇ, ਮਾੜਾ ਗਾਂਹ ਲਿਜਾ ਕੇ ਇੱਕ ਵਾਰੀ ਹੋਰ ਗੇੜਾ ਦਵਾ ਦਿਆ ਜੇ, ਲੰਮੀ ਤੋਰ ਦਿਆ ਜੇ।
ਹੋ ਜਾ, ਐਨੂੰ ਕਰ ਦਿੰਦੀ ਆਦਾ ਕੀ ਕਰਦੀ ਐ।
ਆ ਲਓ ਵੀ।
ਹੈਗੀ ਠੰਡੀ ਸੀਲ ਬੜੀ ਆ, ਗਾਂ ਵਾਲਾ ਹੀ ਹਿਸਾਬ ਆ।
ਹਾਂ ਹਾਂ, ਤੇ ਪੂਛਾਂ ਹੀ ਚੁੱਕ ਖਲੋਂਦੀ ਕਰਮ ਵਾਲੀ ਹੈ।
ਹਾਂ, ਆਵੇ ਲਿਆ ਢਿੱਲਾ ਸਾਰੀਆਂ ਭਰਨੀਆਂ ਨੇ।
ਹਾਂ ਲਓ ਵੀ, ਲੜਾ ਲੁੜਾ ਕਾਫੀ ਆ, ਢਿੱਲ ਬਹੁਤ ਆ ਲੇਵੇ ਦੇ ਵਿੱਚ।
ਹਾਂ
ਸੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਸੋ ਹਾਈਟ ਕੱਦ ਵਾਲੇ ਪਾਸਿਓਂ ਕੋਈ ਢਿੱਲ ਨਹੀਂਗਾ, ਕੋਈ ਵੀ ਭਰਾ ਸੌਦਾ ਕਰਦਾ ਬੇਧੜਕ ਕਰ ਲਿਓ ਤੁਸੀਂ ਵੀ ਹਾਈਟ ਕੱਦ ਬੇਲ ਬੂਲ ਚੰਗੀ ਆ। ਸੋ ਬਣੂ ਥੱਲਿਓਂ ਵੀ ਕਾਫੀ ਕਰਮਾਂ ਵਾਲੀ ਖੁੱਲਣ ਡਈ ਆ।
ਚਲ ਜਾ
ਸੋ ਟਿੱਪਣ ਦੀ ਪੂਰੀ ਗਰੰਟੀ ਤਸੱਲੀ ਆ, ਕੋਈ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਲੇ।
ਵੇ ਇਹਨੂੰ ਹੁਣ ਉਧਰ ਜਾਨੀ ਏ ਅਵਲੀ ਏ।
ਦੁੱਧ ਵੀ ਕੁਲਦੀਪ ਚ ਆਜੂ ਚੰਗਾ ਬਾਈ, ਬਾਰਾਂ ਤੇਰਾਂ ਲੀਟਰ ਕਿੰਦਾ ਆਹਾ।
ਚੌਦਾਂ ਪੰਦਰਾਂ, ਹਾਂ ਚੌਦਾਂ ਪੰਦਰਾਂ ਕਿਲੋ ਭਰਾਉਂਦੀ ਆ ਦੁੱਧ।
ਹਾਂ,
ਸੇਵਾ ਕਰੇ ਤੇ ਕੋਈ ਹੋਰ ਵੱਧ ਸਕਦੀ ਹੈ।
ਵੀ ਵੱਡੀ ਮੈਂ ਆ, ਹੁਣ ਗੱਲ ਕੀ ਕਰੀਏ ਆਪਾਂ ਹਨਾ।
ਹਾਂ ਹਾਂ ਪੂਰੀ ਵੱਡੀ ਆ।
ਲਓ ਜੀ, ਠੀਕ ਹੈ ਜੀ। ਸੋ ਮੱਝ ਵੱਡੀ ਆ, ਬਾਕੀ ਚੱਡਾ ਤੁਸੀਂ ਵੇਖੋਗੇ ਬਟਨਾਂ ਵਾਲਾ, ਬਿੰਦੀਆਂ ਵਾਲਾ, ਇੱਕ ਸਾਰ ਬਿਲਕੁਲ ਪੱਧਰ ਵਿਖਾਲਾ ਬੈਕ ਸਾਈਡ ਤੋਂ।
ਬਾਕੀ ਥਣ ਬਹੁਤ ਜ਼ਿਆਦਾ ਚੰਗਾ, ਮੋਠ ਵਾਲਾ ਥਣ ਆ।
ਆਹ ਵੇਖੋ, ਬਹੁਤ ਸੋਹਣਾ, ਠੀਕ ਆ ਜੀ।
ਹਾਂ
ਸੋ ਸਭ ਤੋਂ ਜਿਹੜੀ ਮੇਨ ਗੱਲ ਆ ਵੀ ਆਹ ਜਿਹੜੀ ਨਹੀਂ ਲੱਭਦੀ ਸ਼ਰੀਫੀ ਆ ਜਿਹੜੀ ਹਨਾ, ਉਹ ਸੀਲ ਸਾਊ ਪੁਣਾ ਕਰਮ ਵਾਲੀ ਵਹਿੜਾ ਵਾਂਗੂ ਚੱਕੀ ਫਿਰਦੀ ਆ।
ਆਹ ਲੈ
ਅੱਛਾ ਕੁਲਦੀਪ, ਕੀ ਮੁੱਲ ਵਾਲੀ ਕੀ ਡਿਮਾਂਡ ਰਹੂਗੀ ਬਾਈ ਦੀ?
ਮੌਸਮ ਸਾਹਿਬ ਭਾਵੇਂ ਇੱਕ ਵੀਹ ਕਰ ਲਈਏ, ਮਾਈ ਤੇ ਆਂਦੀ ਮੈਨੂੰ ਇੱਕ ਵੀਹ ਦੀ ਵੇਚ ਲਾ।
ਵਾਹ ਨਾ,
ਹਾਂ ਪਰ ਆਪਾਂ ਪਤਾ ਕਿੰਨੇ ਦੇਣੀ? ਹਾਂ ਨਾ ਇੱਕ ਦਸ ਦੀ, ਇੱਕ ਦਸ ਦੀ ਦੇਣੀ।
ਇੱਕ ਦਸ ਦੀ, ਇਹ ਉਹ ਵੀ ਅੱਡੀ ਵੱਡੀ ਮੈਂ ਹੈ ਪੂਰੀ।
ਹਾਂ ਨਾ ਹਾਂ ਪੂਰੀ ਵੱਡੀ ਆ।
ਹੂੰ
ਜੇ ਮੈਂ ਸੂਈ ਹੁੰਦੀ ਆ ਫਿਰ ਭਾਵੇਂ ਇੱਕ ਪੰਦਰਾਂ ਵੀਹ ਦੀ ਵੇਚ ਲਈਏ। ਆਹ ਹਫ਼ਤਾ ਹਾਲੇ ਥੋੜੀ ਕੱਚੀ ਆ।
ਵੀ ਉਹ ਤਾਂ ਉਹ ਤਾਂ ਜਦੋਂ ਕੀਤਾ ਤੂੰ ਚੌਦਾਂ ਪੰਦਰਾਂ ਲੀਟਰ ਚ ਕਹਿਤਾ ਚਵਾਤਾ ਕਦੇ ਕਿਸੇ ਟਾਈਮ ਉਹ ਕੀਤਾ ਵੀ ਗੱਲਾਂ ਗਾਂਹ ਦੀਆਂ ਨਾ ਹੋ ਜਾਣ।
ਹਾਂ ਫਿਰ ਤੇ ਚਵਾ ਕੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲਾ। ਹਾਂ ਪਰ ਹੁਣ ਇੱਕ ਦਸ ਦੀ ਦਿਆਂਗੇ।
ਗੱਲ ਤਾਂ ਅੱਜ ਦੀ ਕਰਦੇ ਆ ਵੀ ਗੱਲ ਤਾਂ ਅੱਜ ਦੀ ਕਰਦੇ ਆ ਵੀ ਅੱਜ ਇੱਕ ਦਸ ਦੀ।
ਹਾਂ ਅੱਜ ਦੀ ਇੱਕ ਦਸ ਦੀ।
ਲਓ ਵੀ ਇੱਕ ਵੀਹ ਚਾਹੇ ਇੱਕ ਪੰਜੀ ਡਿਮਾਂਡ ਕਰਾ ਲਓ ਦੋਸਤੋ, ਇੱਕ ਲੱਖ ਦਸ ਹਜ਼ਾਰ।
ਬਾਕੀ ਥਣ ਥੁਣ ਓਕੇ ਹੋਣਗੇ, ਭਾਵੇਂ ਕੋਈ ਇਸ ਤਰ੍ਹਾਂ ਹੀ ਮੰਗਾ ਲੇ ਆਪਦੀ ਘਰੇ ਜਾ ਕੇ ਤੇਪਲੇ।
ਆਹ ਠੀਕ ਆ ਜੀ।
ਹਾਂ
ਲਓ ਵੀ ਜਿੱਦਾਂ ਮਰਜ਼ੀ ਤਸੱਲੀ ਕਰ ਲਿਆ ਜੇ, ਇੱਥੇ ਆਣ ਕੇ ਕਰਨੀ ਕਿਸੇ ਸੱਜਣ ਨੇ, ਘਰੇ ਮੰਗਾ ਕੇ ਕਰਨੀ ਹੈ, ਜਿੱਦਾਂ ਵੀ ਕਿਸੇ ਭਰਾ ਨੂੰ ਸੂਤਰ ਬੈਠਦਾ ਉਦਾਂ ਹੀ ਕਰ ਲਿਆ ਜੀ। ਇੱਕ ਦਸ ਦਾ ਇਹ ਮਾਲ ਮਿਲੂਗਾ ਤੁਹਾਨੂੰ, ਬਹੁਤ ਵਧੀਆ ਚੰਗੀ ਸਾਫ ਸੁਥਰੀ ਆ। ਇੱਕ ਅੱਗੇ ਇੱਕ ਹੋਰ ਤੁਹਾਨੂੰ ਮੱਝ ਦਿਖਾ ਦਿੰਦੇ ਆ, ਪੂਰੀ ਹੈਵੀ ਬਾਡੀ weight ਆ, ਫੁੱਲ ਵਜਨ weight ਦੇ ਵਿੱਚ। ਕੁਲਦੀਪ, ਇਹ ਸੂਈ ਸਵਾਈ ਬਾਈ ਕਿੰਨੇ ਕੁ ਦਿਨਾਂ ਦੀ?
ਇਹ ਥਾਂ ਸਭ ਆਹ ਸੂਈ ਆ ਇਹ, ਇਹਨੂੰ ਹੋ ਗਏ ਆ ਦਸ ਤੋਂ ਪੰਦਰਾਂ ਦਿਨ। ਉਹ ਬੱਚਾ ਵਿਖਾਉਣੇ ਆ ਕਟਾ ਮਗਰ ਦੇ।
ਦਸਾਂ ਪੰਦਰਾਂ ਦਿਨਾਂ ਦੀ। ਕੀ ਮਗਰ ਆ ਗਿਆ ਬੱਚਾ? ਮਗਰ ਕੱਟਾ ਹੈ।
ਹਾਂ
ਬਾਕੀ ਚੱਡੇ ਚੁੱਡੇ ਦੀ ਤਾਂ ਵੀ ਬੜੀ ਸਾਫ ਆ।
ਚੱਡੇ ਦੀ ਇਹ ਬੜੀ ਸਾਫ ਆ, ਚੋਣ ਬੜੀ ਇਹਦੀ ਵੀ।
ਕਿੰਨੇ ਕੁ ਬੋਲਾ ਅੱਜ ਦੁੱਧ ਦੱਧ ਕਿੰਨੇ ਦੇ ਥੱਲੇ?
ਦੁੱਧ ਦੇ ਕੋਲ ਬਾਰਾਂ ਕਿਲੋ।
ਬਾਰਾਂ ਕਿਲੋ ਦੁੱਧ।
ਹਾਂ ਤੇ ਆਪਾਂ ਪਰ ਗਿਆਰਾਂ ਕਰਕੇ ਦਿਆਂਗੇ।
ਲੈ ਵੀ ਸੂਆ ਕਿੰਨਵਾਂ ਦੱਸਿਆ, ਤੀਜਾ ਕਿ ਚੌਥਾ?
ਸੂਆ ਤੀਜਾ ਹੋਊਗਾ, ਭਾਵੇਂ ਚੌਥਾ ਵੀ ਮੰਨ ਲੈ ਕੋਈ।
ਹਾਂ
ਸੂਆ ਘਰ ਆਏ ਤੀਜਾ ਆਂਦੇ, ਆਪਾਂ ਚੌਥਾ ਗੱਲ ਦੱਸਦਾ।
ਲਓ ਵੀ ਥੱਲੇ ਵੇਖੋ ਦੋਸਤੋ, ਪੰਡਾ ਹੀ ਪਾਈ ਫਿਰਦੀ ਕਰਮਾਂ ਵਾਲੀ।
ਹਾਂ ਗਾਂ ਹੀ ਆ ਵੀ ਹਿਸਾਬ ਨਾਲ ਦੀ ਵੀ।
ਬਾਰਾਂ ਕਿਲੋ ਦੁੱਧ ਇਸ ਮੈਂ ਤੇ ਥੱਲੇ ਆ।
ਤੇ ਬਾਕੀ ਚੋਣ ਇੰਨੀ ਭਾਵੇਂ ਨਿਆਣਾ ਭਾ ਦੇ ਥੱਲੇ ਕੋਈ।
ਹਾਂ
ਹਾਂ ਨਿਆਣਾ ਵੀ ਚੋ ਦੂਗਾ ਨੂੰ। ਲੈ
ਲਓ ਵੀ ਮਗਰ ਕੱਟਾ ਇਹਦੇ, ਠੀਕ ਆ।
ਲੈ
ਸੋ ਢਾਂਚਾ ਵੀ ਪੂਰਾ ਡਬਲ ਆ, ਚੌੜੇ ਪੱਲੇ ਦੀ ਆ, ਠੀਕ ਆ। ਤਾਂ ਇਧਰੋਂ ਤੁਹਾਨੂੰ ਆਪਾਂ ਬਹਿਣੀ ਬੁਣੀ ਵਾਲੇ ਪਾਸਿਓਂ ਥਣ ਇੱਕ ਵਾਰੀ ਵਿਖਾ ਦਿੰਦੇ, ਇੱਕ ਬਹਿਣੀ ਵਾਲੀ ਸਾਈਡੋਂ ਆ ਉਲਟ ਪਾਸਿਓਂ ਦਿਖਾ ਰਿਹਾ ਮੈਂ ਤੁਹਾਨੂੰ, ਠੀਕ ਆ ਜੀ। ਤੇ ਬਾਰਾਂ ਕਿਲੋ ਤੇ ਚਵਾਈ ਚੁਈ ਦੀਆਂ ਰੂਹ ਰੂਹ ਹੀ ਆ।
ਚੋ ਯਾਰ ਪੋਲੀ।
ਠੀਕ ਆ ਬਈ।
ਹਾਂ,
ਲਓ ਵੀ ਚੋਣ ਚਵਾ ਦੀ ਬਿਲਕੁਲ ਪੋਲੀ ਆ, ਠੀਕ ਆ। ਸੋ ਢਾਂਚਾ ਪੂਰਾ ਡਬਲ ਆ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਫੁੱਲ ਵਜਨ ਵੇਟ
ਉਹ ਕਈ ਹੁਣ ਤੈਨੂੰ ਭੈਣ ਭਰਾ ਤੈਨੂੰ ਪਤਾ ਵਾ ਘਰੂ ਡੰਗਰ ਕਿਸੇ ਤੋਂ ਚੋਇਆ ਹੀ ਨਹੀਂ ਜਾਂਦਾ ਹੋਣਾ।
ਆ। ਬਿਲਕੁਲ ਬਿਲਕੁਲ, ਉਹ ਪੈਸੇ ਲਾਉਣੇ ਅਗਲਾ ਲੈ ਕੇ ਰਾਜੀ ਨਹੀਂ ਭਰਾ।
ਹਾਂ ਬਸ ਬਸ, ਹਾਂ ਹਾਂ ਹਾਂ
ਲਓ ਵੀ ਮਗਰ ਤੇ ਕੱਟਾ ਮੇਲ ਕਾਫ ਆ ਤੇ ਪੂਰੀ ਫੱਬਦੀ ਆ, ਫੁੱਲ ਵਜਨ ਵੱਟੇ ਦੀ ਆ, ਠੀਕ ਆ ਜੀ। ਜੰਪਲ ਪੂਰਾ ਕਰਮ ਵਾਲੀ ਨੂੰ ਤੇ ਚੰਗੀ ਭਾਰੇ ਸਰੀਰਕ ਬਣਤਰ ਦੇ ਵਿੱਚ ਆ, ਬਾਡਾ ਬੂਡਾ ਬੜਾ ਕਾਇਮ ਆ। ਆਹ ਦੇਖੋ, ਸੋ ਬਾਰਾਂ ਕਿਲੋ ਦੁੱਧ ਇਸ ਮੱਝ ਦੇ ਥੱਲੇ ਹੁਣ ਮੌਕੇ ਤੇ ਆ, ਕੋਈ ਅੱਠਾਂ ਦਸਾਂ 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 ਦਿਨਾਂ ਦੀ ਸੂਈ ਹੈ ਜਿਹੜੀ ਸਾਰੀ।
ਹਾਂ।
ਬਾਕੀ ਆਹ ਵੇਖੋ ਤੁਸੀਂ ਬਣਤਰ ਬੁੰਤਰ ਲੇਵੇ ਚੱਡੇ ਦੀ ਬਹੁਤ ਜ਼ਿਆਦਾ ਕਮਾਲ ਤੇ ਚਵਾਈ ਪੋਲੀ ਆ, ਬਾਕੀ ਕਿਸੇ ਰਕਮ ਦਾ ਕੋਈ ਭੂਰ ਛੱਟੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਹੈ ਕੁਲਦੀਪ।
ਨਾ ਨਾ ਓਕੇ ਓਕੇ ਹੋਊਗੀ।
ਠੀਕ ਆ। ਤੇ ਇਹ ਕਿੰਨੇ ਦੀ ਦੇ ਰਿਹਾ ਵੀਰ?
ਹਾਂ ਮੁੱਲ ਤੇ ਭਾਵੇਂ ਯਾਰ ਇੱਕ ਪੰਜ ਕਰ ਲਈਏ, ਹਾਂ ਨਾ ਇੱਕ ਲੱਖ ਦੀ ਦਿਆਂਗੇ।
ਹਾਂਜੀ, ਪੂਰੇ ਦੀ ਲੈ ਵੀ ਪੂਰੇ ਲੱਖ ਦੀ ਦੋਸਤੋ, ਪੰਜ ਸੌ ਵਿੱਚੋਂ ਛੋਟ ਛੱਪਾ ਹੀ ਹੋਣਾ ਹੈ, ਮਾਨਤਾ ਨਹੀਂ ਹੋਣਾ।
ਹਾਂ ਪੰਜ ਸੌ ਛੱਡਾਂਗੇ ਇਹਦੇ ਚੋਂ। ਹਾਂ ਹਾਂਜੀ, ਜੇ ਜਿੱਦਾਂ ਹੁਣ ਫੇਰ ਸੇਵਾ ਸੂਵਾ ਹੋ ਜਾਏ, ਹੁਣ ਗਰਮੀ ਦਾ ਕਰੇ ਉਦੋਂ ਘਟ ਗਈਆਂ ਥੋੜ੍ਹੀਆਂ, ਤੈਨੂੰ ਪਤਾ ਗਰਮੀ ਨਵੀਂ ਤੂੜੀ ਆ ਗਈ ਆ ਨਾ, ਬਾਕੀ ਸੇਵਾ ਸੂਵਾ ਹੋਵੇ ਤੇ ਫੇਰ ਕਰ ਜੂਗੀ ਤੇਰਾਂ ਚੌਦਾਂ ਕਿਲੋ ਦੀ।
ਤੇ ਬਾਰਾਂ ਕਿਲੋ ਦੁੱਧ। ਹੂੰ ਆ ਠੀਕ ਆ। ਮੈਂ ਵੱਡੀ ਆ, ਚੌੜੇ ਪੱਲੇ ਦੀ ਆ, ਪਤਾ ਨਹੀਂ ਇਹਨੂੰ ਚੌਦਾਂ ਪੰਦਰਾਂ ਜੇ ਆਪਾਂ ਗੱਲ ਕਰੀਏ ਵੀ ਚਲੋ ਨਸਲਾਂ ਕਰਤੂਤਾਂ
ਹਾਂ ਹਾਂ ਮੈਂ ਵੱਡੀ। ਹਾਂ ਪਹਿਲੋਂ ਹੈਗਾ ਹੀ ਇੰਨਾ, ਹੁਣ ਹੀ ਘਟਿਆ ਵਾ।
ਨਸਲਾਂ ਬਰੀਡਾਂ ਨੇ ਦੁੱਧ ਚਵਾਉਣਾ, ਬਾਕੀ ਐਡੀ ਮੈਂ ਇਹਨੂੰ ਵੈਸੇ ਜੇ ਚੌਦਾਂ ਪੰਦਰਾਂ ਕਹੀਏ ਵੀ ਨਾ ਚਵਾਵੇ ਤੇ ਫਿਰ ਗੱਲ ਕੋਈ ਨਹੀਂ ਗੀ, ਹਨਾ।
ਹਾਂ ਹਾਂ ਫੇਰ ਤੇ ਗੱਲ ਹੀ ਕੋਈ ਨਿੱਕੇ ਨਿੱਕੇ ਚਵਾਈ ਜਾਂਦੀ ਲੋਕਾਂ ਦੇ। ਹੜਾ
ਹਾਂ ਬਿਲਕੁਲ ਬਿਲਕੁਲ। ਲਓ ਵੀ ਇਹ ਦੋਸਤੋ ਇਸ ਮੱਝ ਦੀ ਪੂਰੀ ਡਿਟੇਲ ਆ। ਅੱਜ ਬਾਰਾਂ ਕਿਲੋ ਤੇ ਜਿਹੜੀ ਲੈਣ ਦੇ ਨਾਲ ਲੱਖ ਦੇ ਵਿੱਚੋਂ ਪੰਜ ਸੌ ਰੁਪਈਆ ਛੋਟ, ਤੇ ਮਗਰ ਕੱਟਾ ਮੇਲ ਕਾਫ ਆ। ਬਾਕੀ ਬਾਡਾ ਸਟਰਕਚਰ ਚੰਗਾ, ਮੈਂ ਤਾਂ ਹੱਥ ਪਾ ਸਕਦੇ ਹੋ। ਚਵਾਈ ਦੀ ਪੋਲੀ ਵੀਰ ਦੱਸ ਰਿਹਾ ਵੀ ਚੋਣ ਚਾਣ ਬੜੀ ਸਾਫ ਸੁਥਰੀ ਆ।
ਚਵਾਈ ਚੂਈ ਓਕੇ ਹੋਊਗੀ, ਭਾਵੇਂ ਏਦਾਂ ਮੰਗਾ ਲੇ ਕੋਈ।
ਕੁਲਦੀਪ ਭਾਈ, ਅੱਗੇ ਆਪਣੇ ਕੋਲ ਆ ਸਿੰਗਾਂ ਵਾਲੀ ਵਹਿੜ ਇੱਕ ਆ ਗਈ ਵੱਡੀ ਕਾਲੀ ਬਲੈਕ,
ਆਹ ਗੱਬਾ ਸੂਈ ਆ ਇਹ,
ਇਹ ਸੂਈ ਆ ਕਿੰਨੇ ਦਿਨਾਂ ਦੀ?
ਇਹਨੂੰ ਹੋ ਗਏ ਹੋਣਗੇ ਵੀਹ ਪੱਚੀ ਦਿਨ।
ਵੀਹਾਂ ਪੰਜੀਆਂ ਦਿਨਾਂ ਦੀ।
ਹਾਂ ਵੱਛੀ ਮਗਰ ਇਹਦੇ, ਠੰਡੀ ਸੀਲ ਹੀ ਬੜੀ ਆ।
ਲਓ ਵੀ ਮਗਰ ਵੱਛੀ ਆ, ਸੋ ਵੀਹਾਂ ਪੰਜੀਆਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ ਗਈ, ਠੀਕ ਆ ਜੀ।
ਹਾਂ ਆ ਵੀ ਹਾਂ
ਤੇ ਸੂਬਿਆਂ ਚੋਂ ਦੂਜਾ ਹੀ ਹੈ।
ਦੂਜਾ ਮੰਨ ਲੈ ਭਾਵੇਂ ਕੋਈ ਤੀਜਾ ਮੰਨ ਲੈ,
ਦੁੱਧ ਕਿੰਨਾ ਇਸ ਵਕਤ?
ਇਹ ਵਕਤ ਇਹਦੇ ਅੱਠ ਕਿਲੋ ਦੁੱਧ ਹੋਊਗਾ।
ਅੱਠ ਕਿਲੋ।
ਹਾਂ ਸੱਤ ਗਿਣ ਕੇ ਦਿਆਂਗੇ।
ਹੂੰ ਹਾਂ ਵਹਿੜ ਵੱਡੀ ਆ ਕੁਲਦੀਪ, ਦੁੱਧ ਘੱਟ ਹੈ ਜੇ।
ਹਾਂ ਦੁੱਧ ਗਰਮੀ ਦਾ ਕਰਕੇ ਘਟ ਗਈ ਆ, ਤਿੰਨ ਦਿਨ ਹੋ ਗਏ ਤੂੜੀ ਨੂੰ ਲੱਗੇ, ਕੱਲ ਕੱਲ ਹੀ ਵਿਹਲੇ ਹੋਏ ਹਲੇ।
ਹਾਂ ਨਾ ਅੱਧੀ ਕਿਤਾ। ਬਿਲਕੁਲ ਬਿਲਕੁਲ, ਅੱਧਾ ਤਾਂ ਆਪ ਵੀ ਧਿਆਨ ਨਹੀਂ ਦਿੱਤਾ ਗਿਆ ਇਹਨਾਂ ਦਿਨਾਂ ਦੇ ਵਿੱਚ, ਵੈਸੇ ਵੀ ਬੰਦਾ ਪਸ਼ੂਆਂ ਨਾਲ ਘੱਟ ਹੁੰਦਾ, ਤੂੜੀ ਤਾਂ ਦੇ ਸਾਂਭਣ 'ਚ ਲੱਗੇ ਆ ਸਾਰੇ।
ਹੂੰ ਹਾਂ ਤਾਂ ਕਰਕੇ ਘਟ ਗਈ ਉਹ।
ਸੋ ਥਣ ਜਿਹੜਾ ਕਿਸਾਨ ਵੀਰੋ ਪੂਰਾ ਮੁੱਠੀ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ।
ਹਾਂ ਚੋਣ ਬੜੀ ਹੈ ਵੀ, ਬਹੁਤੀ ਜ਼ਿਆਦਾ ਪੋਲੀ ਹੈ ਵੀ।
ਅੱਠ ਕਿਲੋ ਦੁੱਧ ਤੇ ਸੱਤ ਕਿਲੋ ਕੁਲਦੀਪ ਆਂਦਾ ਵੀ ਆਪਾਂ ਤਸੱਲੀ ਦੇ ਦਿਆਂਗੇ ਵੀ ਸੱਤ ਕਿਲੋ ਜਿਹੜਾ ਭਰਾ ਕੋਈ ਆਨਲਾਈਨ ਸੌਦਾ ਕਰਦਾ, ਚਾਹੇ ਇੱਥੇ ਵੀ ਆਉਂਦਾ।
ਹਾਂ
ਆਹ ਮਗਰ ਬੱਚੀ ਆ, ਆਹ ਬੱਚਾ ਦੇਖ ਲਓ।
ਆ ਬੱਚੀ। ਹੂੰ
ਮਹੀਨੇ ਕੁ ਦੀ ਸੂਈ, ਮਹੀਨੇ ਕੁ ਦੀ।
ਭਾਵੇਂ ਮਹੀਨੇ ਦੇ ਗੇਲੇ, ਭਾਵੇਂ ਪੰਜੀਆਂ ਦਿਨਾਂ ਦੀ, ਇੱਥੇ ਗਈ ਹੈਗੀ।
ਚਲੋ ਲਓ ਜੀ, ਇਹ ਬਾਕੀ ਢਾਂਚਾ ਬਾਕੀ ਜਿਹੜਾ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਕੱਦ ਵੱਡਾ ਇਹਦਾ, ਲੰਬਾਈ ਲੰਬੂਈ ਬੈਠ ਦੀ ਚੰਗੀ ਆ।
ਹਾਂ,
ਬਾਕੀ ਅੱਠ ਕਿਲੋ ਤੇ ਸੱਤ ਕਿਲੋ ਦੀ ਤਸੱਲੀ ਤੇ ਲੈ ਜਿਓ ਕੋਈ ਭਰਾ, ਠੀਕ ਆ ਜੀ। ਤੇ ਚੋ ਚਬਾ ਕੇ ਜਿੱਦਾਂ ਮਰਜ਼ੀ ਇੱਥੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ। ਥਣ ਪੂਰਾ ਮੁੱਠੀ ਵਾਲਾ, ਕੋਈ ਫੋੜ ਛਾਂਗ ਨਹੀਂ ਗੀ, ਚਾਰ ਹੀ ਥਾਣਾ, ਠੀਕ ਆ ਜੀ। ਤੇ ਥਣ ਵੀ ਬਿਲਕੁਲ ਉਂਗਲ ਉਂਗਲ ਜਿੱਡਾ ਲੰਬਾ, ਪੂਰਾ ਮੁੱਠੀ ਮੁੱਠੀ ਥਣ।
ਚੋਣ ਬਹੁਤ ਹੀ ਜ਼ਿਆਦਾ ਪੋਲੀ ਆ, ਠੰਡੀ ਸੀਲ ਭਾਵੇਂ ਇਦਾਂ ਬਹਿ ਜਾਣਾ।
ਹਾਂ, ਆਹ ਕਰੋ ਚੈੱਕ। ਸੋ ਹੈ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਵੀ।
ਹਾਂ ਹੂੰ।
ਹਾਂ ਕੁਲਦੀਪ, ਕੀ ਮੁੱਲ ਵੀਰੇ, ਕੀ ਡਿਮਾਂਡ ਰਹੂਗੀ ਇਹਦੀ?
ਮੋਲ ਤੇ ਜੋ ਮਰਜ਼ੀ ਕਰੀਏ, ਪੰਜੀ ਹਜ਼ਾਰ ਦੇ ਦਾਂਗੇ।
ਪੰਜੀ ਹਜ਼ਾਰ ਦੀ,
ਹਾਂ, ਹਜ਼ਾਰ ਛੱਡ ਦਾਂਗੇ, ਚੌਵੀ ਹਜ਼ਾਰ ਦੇ ਦਾਂਗੇ।
ਚੌਵੀ ਹਜ਼ਾਰ ਦੀ।
ਹਾਂ, ਚੌਵੀ ਹਜ਼ਾਰ ਦੀ।
ਹਾਂ ਲਓ ਵੀ ਇਹ,
ਹਾਂ, ਬਾਕੀ ਇੱਥੇ ਅਥੂਆ ਹੋਵੇ ਦੁੱਧ ਅੱਠ ਨੌ ਕਿਲੋ ਹੋਰ ਫੇਰ ਕਰੀ ਜਾਣਾ ਨੌ।
ਹੂੰ ਲਓ ਵੀ ਇਹ ਚੌਵੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਹਾਂ
ਸੋ ਦੁੱਧ ਦੇ ਅਕੋਰਡਿੰਗ ਹੀ ਗੱਲਬਾਤ ਬੰਨੀ ਆ, ਦੁੱਧ ਹੁਣ ਜਿੰਨਾ ਕੁ ਇਹਦੇ ਥੱਲੇ ਆ ਮੌਕੇ ਤੇ ਉਸ ਅਕੋਰਡਿੰਗ ਹੀ ਰੇਟ ਕੀਤਾ ਗਿਆ, ਠੀਕ ਆ ਜੀ।
ਹੂੰ
ਕਿਉਂਕਿ ਇਹ ਭਰਾ ਦੀ ਚਲੋ ਸੇਵਾ ਰਹੀ ਜਾਂ ਵੈਸੇ ਘਰੇ ਚੰਗੀ ਕੇਅਰ ਕੀਤੀ ਤੇ ਦੁੱਧ ਵਧਾਉਣਾ ਉਹ ਅੱਗੇ ਸੇਵਾ ਤੇ ਡਿਪੈਂਡ ਆ।
ਹਾਂ, ਬਾਕੀ
ਬਾਕੀ ਅੱਜ ਜਿਹੜੀ ਸਿਚੁਏਸ਼ਨ ਦੇ ਵਿੱਚ ਹੈਗੀ ਆ ਉਸ ਅਕੋਰਡਿੰਗ ਰੇਟ ਕਰ ਦਿੱਤਾ। ਸੋ ਪਸੰਦ ਆ ਜਾਊਗੀ ਤੁਹਾਨੂੰ, ਪੜਤਾ ਜਾਇਜ਼ ਆ। ਇੱਧਰ ਇੱਕ ਸਾਹੀਵਾਲ ਅੰਗ ਦੇ ਵਿੱਚ ਇੱਕ ਤੋਹਫਾ ਤੁਹਾਨੂੰ ਦਿਖਾਉਣੇ ਆ। ਸਟਾਰਟਿੰਗ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਵੀ ਸੀਲ ਸੂਲ ਬਹੁਤ ਜ਼ਿਆਦੀ ਆ, ਠੰਡੀ ਆ ਪੂਰੀ, ਬੰਨ ਬੁੰਨ ਲੰਬਾ ਧੁੰਨ।
ਠੰਡੀ ਸੀ ਬਹੁਤ ਜ਼ਿਆਦੀ ਆ।
ਬਾਕੀ ਤੁਸੀਂ ਵੇਖ ਸਕਦੇ ਜੇ ਲਬੋਚੜਾ ਵਾਂਗੂ ਪੂਰਾ ਲੰਬਾ ਧੁੰਨ ਆ।
ਆ ਲੈ ਲੈ
ਆਹ ਸੀਲਸ ਲੱਗ ਪੁਣਾ ਕਰਮ ਵਾਲੀ ਦੇ ਵਿੱਚ। ਕੁਲਦੀਪ, ਸੂਆ ਦੂਜਾ ਕਿ ਕਿਨਵਾ ਸੂੰਦੀ ਆ ਨਾ, ਗੱਬਣ ਨਾਲ ਲੈ ਜੂ ਦੇਣਾ ਅੱਜ ਪੰਜ ਚਾਰ
ਦੂਜਾ ਸੂਆ। ਹਾਂ, ਹਫ਼ਤਾ ਲੈ ਜਾਊਗੀ।
ਹਫ਼ਤੇ ਦੇ ਅੰਦਰ ਲੈ ਵੀ।
ਹਾਂ
ਸੋ ਹਫ਼ਤਾ ਕ ਸਮਾਂ ਦੋਸਤੋ ਮੰਨ ਕੇ ਸੌਦਾ ਕਰ ਲਿਆ ਜੇ। ਇੱਧਰ ਤੁਹਾਨੂੰ ਫੇਸ ਕੁਆਲਿਟੀ ਵਿਖਾ ਦਿੰਦੇ ਆ। ਬੇਸ਼ੱਕ ਕੋਈ ਦੋ ਦੋ ਢਾਈ ਢਾਈ ਇੰਚ ਸਿੰਗ ਹੈਗੇ ਆ, ਪਰ ਆਂਦੀ ਕੁਛ ਨਹੀਂ ਕਰਮ ਵਾਲੀ। ਚਲੋ ਕੋਈ ਜਦੋਂ ਦਗਾਇਆ ਨਾ ਜਾਵੇ ਸਿੰਗ ਤੇ ਉਦੋਂ ਸਿੰਗ ਨਿਕਲਣੇ ਹੁੰਦੇ ਪਸ਼ੂ ਦੇ। ਤੇ ਬਾਕੀ ਹੈ ਠੰਡੀ ਧੀਰੀ ਆ, ਸੀਲ ਸਾਊ ਆ।
ਹਾਂ, ਠੰਡੀ ਉਦਾਂ ਵਧੀਆ।
ਤੇ ਬਾਕੀ ਝੋਲਾ ਝਾਲਾ ਥੱਲੇ ਤੁਹਾਨੂੰ ਵਿਖਾ ਦਿੰਦੇ ਆ। ਆਹ ਦੇਖੋ।
ਝੋਲਾ ਪਹਿਲਾਂ ਨੇ ਦਸ ਗਿਆਰਾਂ ਕਿਲੋ ਦੁੱਧ ਕੱਢਿਆ, ਕੀ ਤੇ ਵੱਧ ਕੱਢੂਗੀ।
ਹਾਂ
ਹੂੰ ਧੁੰਨ ਵੇ ਆ, ਮੱਛੀ ਮੁੱਛੀ ਦੇ ਦੇ ਹੋਈ ਕੁੜੀ ਸ਼ਾਹੀ ਆ ਦੇ।
ਹਾਂ ਆਪਾਂ ਤਾਂ ਸੁੱਖਾਂ ਸੁੱਖਦੇ ਆ ਵੀ ਚਲੋ ਵੱਛੀਆਂ ਦੇਣ, ਕਰਮਾਂ ਵਾਲੀਆਂ ਜਿਹੜੀਆਂ ਮੱਝਾਂ ਕੱਟੀਆਂ ਦੇਣ।
ਆ
ਹਾਏ ਲੈ ਵੀ ਕੁਲਦੀਪ, ਤੋਰ ਲਾ ਵੀਰ।
ਆ ਨਹੀਂ,
ਸੋ ਦੋਸਤੋ ਦੂਜਾ ਸੂਆ ਸੂਣ ਵਾਲੀ ਆ। ਸੋ ਹਫਤਾ ਆਈਡੀਆ ਵੀ ਇੱਕ ਹਫਤੇ ਦੇ ਅੰਦਰ ਅੰਦਰ ਕਰਮਾਂ ਵਾਲੀ ਆਈ ਖਲੋਤੀ ਆ। ਰੰਗ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਡਾਰਕ ਰੈੱਡ ਆ। ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ। ਸੋ ਬਾਕੀ ਕਰੈਕਟਰ ਜਿਹੜੇ ਸਾਹੀਵਾਲ ਅੰਗ ਬੈਠ ਦੇ ਵਿੱਚ ਹੁੰਦੇ ਆ, ਬਿਲਕੁਲ ਤੁਸੀਂ ਆ ਸਾਹਮਣੇ ਦੇਖ ਰਹੇ ਜੇ। ਹੈ ਸੀਲੀਆਂ ਦੇ ਵਿੱਚ ਆ, ਕੋਈ ਭਜਾਕਲ ਜੀ ਨਹੀਂ, ਕੋਈ ਡਰਦੀ ਡੁੱਕਰਦੀ ਨਹੀਂ ਗੀ, ਜਿੰਨੇ ਵੀ ਆ ਹੈ ਸੀਲ ਸਾਊ ਆ।
ਠੰਡੀ ਸੀ ਤੇ ਆਂਦੀ ਬੜੀ ਆ, ਆਂਦੀ ਜਿੱਦਾਂ ਮਰਜ਼ੀ। ਹਾਂ ਲੈ ਲੈ ਥਾਂ ਥੂਣੀ ਬਹੁਤ ਜ਼ਿਆਦਾ ਚੰਗਾ।
ਸੋ ਇਸ ਤੋਂ ਬਾਅਦ ਤਸੱਲੀ ਚਲੋ ਆਪਾਂ ਨਹੀਂ ਕਰਾ ਸਕਦੇ ਕਿ ਜਿੰਨਾ ਕੁ ਹੁਣ ਮੌਕੇ ਤੇ ਕਰਾ ਸਕਦੇ ਆ, ਵੀ ਪਸ਼ੂ ਜਿਹੜਾ ਗਰਮ ਗੁਰਮ ਨਾ ਹੋਵੇ ਤਾਂ ਕਰਕੇ ਤਸੱਲੀ ਕਰਾ ਰਹੇ ਆ ਵਾਰ-ਵਾਰ।
ਹੂੰ ਨਾ ਨਾ ਗਰਮ ਗੁਰਮ ਕੋਈ ਨਹੀਂ, ਠੰਡੀ ਹੋੜੀ ਆ, ਲਾੜ ਕੱਢ ਜਾਣੇ ਸਾਰੇ।
ਆਹ ਦੇਖੋ, ਠੀਕ ਆ। ਸੋ ਬਾਕੀ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ।
ਹੂੰ।
ਸੋ ਦੁੱਧ ਕਰਮ ਵਾਲੀ ਨੇ ਬਿਲਕੁਲ ਟਾਕਰਾ ਮੱਝਾਂ ਦਾ ਕੀਤੀ ਜਾਣਾ ਕੁਲਦੀਪ ਸਿੰਘ।
ਹਾਂ, ਦੁੱਧ ਵੀ ਮੋਟਾ ਹੋਊਗਾ ਇਹਦਾ।
ਹਾਂ, ਸੋ ਜਿਹੜੇ ਭਰਾਵਾਂ ਨੇ ਰੱਖੀਆਂ, ਚਲੋ ਸਾਹੀਵਾਲ ਵਹਿੜਾ ਚਲੋ ਦੱਸਦੇ ਆ, ਬਾਕੀ ਦੁੱਧ ਦੱਧ ਦੀ ਵੀ ਫੈਟ ਫੂਡ ਵੀ ਚੰਗੀ ਰਹੀ ਇਹਨਾਂ ਦੀ ਹਮੇਸ਼ਾ ਹੀ।
ਹਾਂ, ਪੂਰੀ ਪੂਰੀ।
ਤੇ ਇਹ ਕੁਲਦੀਪ ਫਿਰ ਗਿਫਟ ਕਿੰਨੇ ਦਾ ਦੇਣਾ ਫਿਰ?
ਇਹ ਗਿਫਟ ਮੁੱਲ ਤੇ ਭਾਵੇਂ ਕਰ ਲਈਏ ਚਾਲੀ ਬਤਾਲੀ, ਆਣਾ ਪੈਂਤੀ ਹਜ਼ਾਰ ਦਿਆਂਗੇ।
ਆ ਪੈਂਤੀ ਹਜ਼ਾਰ।
ਹਾਂ,
ਠੀਕ ਆ, ਹੋਰ ਹੋ ਜਾਊਗਾ ਥੋੜਾ ਬਹੁਤਾ ਵਿੱਚੋਂ, ਚਲ ਕਰ ਦਿਓ ਖੁਸ਼ੀ ਨਾਲ ਜਿੰਨੇ ਵੀ ਮੌਕੇ ਤੇ।
ਥੋੜਾ ਬਹੁਤਾ, ਜ਼ਿਆਦਾ ਨਹੀਂ। ਹਾਂ, ਥੋੜਾ ਬਹੁਤਾ ਹੋ ਜਾਊਗਾ, ਚੱਲ ਮਾਨਤਾਨ ਕਰ ਦਿਆਂਗੇ, ਪਰ ਜ਼ਿਆਦਾ ਨਹੀਂ।
ਲਓ ਵੀ ਠੀਕ ਆ। ਸੋ ਪੈਂਤੀ ਹਜ਼ਾਰ ਦੀ ਦੋਸਤੋ ਡਿਮਾਂਡ, ਚਾਲੀ ਅਠੱਤੀ ਕੁਛ ਵੀ ਕਰਾ ਲਓ, ਪੈਂਤੀ ਹਜ਼ਾਰ ਦੀ ਮਿਲਣੀ ਆ।
ਹਾਂ, ਬਾਕੀ ਹੈਗੀ ਬਰਫੀ ਆ, ਗਰਮੀ ਦਾ ਤੋਹਫਾ ਹੀ ਆ ਉਦਾਂ ਇਹ ਸ਼ਾਹੀ ਵਾਲਾ, ਇਹੋ ਜਿਹੀ ਲੱਭਦੀ ਨਹੀਂ ਆ।
ਆ ਫਰਿੱਜ ਕਰਮਾਂ ਵਾਲੀ ਕੇ ਹੈ। ਸੋ ਆਹ ਸੀਲੀਆਂ ਸੂਲੀਆਂ ਜੇ ਤੇ ਪੈਂਤੀ ਹਜ਼ਾਰ ਦਾ ਇਹ ਦੋਸਤੋ ਤੋਹਫਾ ਮਿਲ ਜੂਗਾ। ਸੋ ਪਸੰਦ ਆ ਜੂਗੀ ਭਰਾਵਾਂ ਨੂੰ ਜਿਨ੍ਹਾਂ ਨੇ ਵੈੜ ਤਕਰੀਬਨ ਇੰਨੇ ਕੁ ਪੈਸੇ ਖਰਚ ਕਰਨੇ ਆ, ਤੇ ਬਹੁਤ ਪਰਫੈਕਟ ਵੈੜ ਆ। ਬਾਕੀ ਇਸ ਤਰ੍ਹਾਂ ਹੀ ਤੁਸੀਂ ਆਣ ਕੇ ਆਪਣੀ ਹੱਥ ਤੋਂ ਲਾ ਕੇ ਤਸੱਲੀ ਕਰ ਲਿਆ ਜੇ ਕਿਸੇ ਭਰਾ ਨੇ ਪੈਸੇ ਲਾਉਣੇ ਹੁੰਦੇ ਆ, ਕਿਸੇ ਰਕਮ ਦਾ ਕੋਈ ਗਲਤ ਪਸ਼ੂ ਨਹੀਂਗਾ, ਬਾਕੀ ਤਸੱਲੀ ਤੁਹਾਡੀ ਆ, ਠੀਕ ਆ। ਤੇ ਇਹ ਅੱਜ ਨਾਗ ਜਿਹੜੇ ਪੰਜ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਦੋ ਇੱਧਰ ਗੱਭਣ ਮਈਆਂ ਦਿਖਾਈਆਂ ਤੁਹਾਨੂੰ, ਇੱਕ ਸੂਈ ਸਵਾਈ ਆ, ਬਾਰਾਂ ਕਿਲੋ ਦੁੱਧ ਤੇ ਚੱਲਣ ਡਈ ਆ, ਪੂਰੇ ਹੈਵੀ ਬਾਡੀ weight ਦੇ ਵਿੱਚ, ਤੇ ਇੱਧਰ ਦੋ ਵੈੜਾਂ ਤੁਹਾਨੂੰ ਦਿਖਾਤੀਆਂ ਨੇ। ਕੁਲਦੀਪ ਵੀਰ ਇੱਕ ਨੰਬਰ ਆਪਣੇ ਬੋਲ ਦੇ।
ਨੰਬਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਸਨ ਵੀਰ ਕੁਲਦੀਪ ਸਿੰਘ ਪਿੰਡ ਬੁਰਜ ਨੱਥੂਕੇ ਤੋਂ। ਬਾਕੀ ਮੇਰਾ ਭਰਾ ਪਸ਼ੂ ਆਉਂਦੇ ਰਹਿੰਦੇ ਆ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਅੱਜ ਫਿਲਹਾਲ ਇਹ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਉਮੀਦ ਕਰਦੇ ਆ ਪਸ਼ੂ ਪਸੰਦ ਆਏ ਹੋਣਗੇ। ਸੋ ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਵਾਰ-ਵਾਰ ਆਪਾਂ ਇੱਕੋ ਇੱਕ ਗੱਲ ਕਹੀ ਦੀ ਹੈ, ਪੈਸਾ ਔਖਾ ਬਣਦਾ, ਕਿਸੇ ਭਰਾ ਨੇ ਪਹਿਲੀ ਵਾਰੀ ਲਾਉਣਾ ਹੁੰਦਾ, ਕਿਸੇ ਨੇ ਕਹਾ ਵਪਾਰ ਲੈਣ ਦੇ ਵਿੱਚ ਵੀ ਪਸ਼ੂ ਖਰੀਦਣਾ ਹੁੰਦਾ, ਤਾਂ ਤਸੱਲੀ ਕਰਕੇ ਲੈ ਕੇ ਜਾਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।